ਫਰੀਦਕੋਟ ਦੇ ਵਿੱਚ ਪਤੀ ਦੀ ਹੱਤਿਆ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਪਤਨੀ ਆਪਣੇ ਮੋਬਾਈਲ ਦੇ ਉੱਤੇ ਕ੍ਰਾਈਮ ਸੀਰੀਜ਼ ਦੇਖਦੀ ਸੀ, ਜਿਸ ਤੋਂ ਸਿੱਖਿਆ ਸੀ ਕਤਲ ਕਰਨ ਦਾ ਤਰੀਕਾ। ਜ਼ਹਿਰ ਦਾ ਅਸਰ ਘੱਟ ਹੋਣ ਕਾਰਨ ਪਤਨੀ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਗਲਾ ਦਬਾ ਕੇ ਉਸ ਦੀ ਹੱਤਿਆ ਕੀਤੀ। ਪੋਸਟਮਾਰਟਮ ਰਿਪੋਰਟ ਦੇ ਵਿੱਚ ਪਤਾ ਲੱਗਿਆ ਕਿ ਗੁਰਵਿੰਦਰ ਸਿੰਘ ਦੀ ਮੌਤ ਹੈ ਜਿਹੜੀ ਸਾਹ ਘੁੱਟਣ ਦੇ ਨਾਲ ਹੋਈ ਹੈ। ਪੰਜਾਬ ਦੇ ਫਰੀਦਕੋਟ ਦੇ ਵਿੱਚ ਪਤੀ ਦੀ ਹੱਤਿਆ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਵੱਡੇ ਖੁਲਾਸੇ ਕੀਤੇ ਨੇ। ਦੱਸਿਆ ਜਾ ਰਿਹਾ ਹੈ ਕਿ ਪਤੀ ਨੂੰ ਜ਼ਹਿਰ ਦਾ ਅਸਰ ਘੱਟ ਹੋਣ ਦੇ ਕਾਰਨ ਪਤਨੀ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਉਸ ਦਾ ਗਲਾ ਘੋਟ ਕੇ ਉਸ ਦੀ ਹੱਤਿਆ ਕੀਤੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਪੰਜਾਬ ਦੇ ਫਰੀਦਕੋਟ ਦੇ ਵਿੱਚ ਆਪਣੀ ਹੀ ਪਤੀ ਦਾ ਕਤਲ ਹੈ ਜਿਹੜਾ ਇੱਕ ਬੁਆਏਫ੍ਰੈਂਡ ਦੇ ਨਾਲ ਮਿਲ ਕੇ ਕੀਤਾ ਗਿਆ। ਤਾਂ ਪਿਛਲੇ ਕੁਝ ਦਿਨਾਂ ਤੋਂ ਮੀਡੀਆ ਦੇ ਵਿੱਚ ਕਾਫੀ ਖਬਰਾਂ ਨੇ ਜਿਹੜੀਆਂ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ ਨੇ, ਤਾਂ ਉਸ ਨੂੰ ਲੈ ਕੇ ਹੁਣ ਪੁਲਿਸ ਦੇ ਵੱਲੋਂ ਵੱਡੇ ਖੁਲਾਸੇ ਜਿਹੜੇ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਅਨੁਸਾਰ ਪਤਨੀ ਰੁਪਿੰਦਰ ਕੌਰ ਨੇ ਪਤੀ ਗੁਰਵਿੰਦਰ ਸਿੰਘ ਦੇ ਹੱਥ ਫੜੇ ਅਤੇ ਬੁਆਏਫ੍ਰੈਂਡ ਨੇ ਪਿੱਛੇ ਤੋਂ ਉਹਦੀ ਬਾਂਹ ਨੂੰ ਜਕੜ ਕੇ ਗਲਾ ਦਬਾ ਦਿੱਤਾ। ਇਸ ਦੌਰਾਨ ਪਤੀ ਤੜਫਦੇ ਹੋਏ ਹੱਥ ਛੁਡਾਉਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਰੁਪਿੰਦਰ ਨੇ ਨਹੀਂ ਛੱਡਿਆ। ਜਿਵੇਂ ਕਿ ਪਤਨੀ ਨੇ ਪਹਿਲਾਂ ਹੀ ਉਸ ਨੂੰ ਜ਼ਹਿਰ ਦਿੱਤਾ ਸੀ, ਜਿਸ ਦਾ ਕੁਝ ਅਸਰ ਪਤੀ ਉੱਤੇ ਹੋਇਆ ਸੀ, ਇਸ ਕਾਰਨ ਉਹ ਜ਼ਿਆਦਾ ਤਾਕਤ ਨਹੀਂ ਲਾ ਸਕਿਆ। ਪੋਸਟਮਾਰਟਮ ਤੋਂ ਇਹ ਵੀ ਪਤਾ ਲੱਗਿਆ ਕਿ ਗੁਰਵਿੰਦਰ ਸਿੰਘ ਦੀ ਮੌਤ ਹੈ ਜਿਹੜੀ ਸਾਹ ਬੰਦ ਕਰਨ ਨਾਲ ਹੋਈ ਹੈ। ਤਾਂ ਇਸ ਤੋਂ ਇਲਾਵਾ ਗੁਰਵਿੰਦਰ ਦੇ ਨਾਲ ਪਤਨੀ ਰੁਪਿੰਦਰ ਅਤੇ ਬੁਆਏਫ੍ਰੈਂਡ ਹਰਕਵਲ ਨੇ ਕੁੱਟਮਾਰ ਵੀ ਕੀਤੀ। ਪਤੀ ਦੇ ਸਰੀਰ ਦੇ ਉੱਤੇ ਦਸ ਤੋਂ ਬਾਰਾਂ ਜ਼ਖਮਾਂ ਦੇ ਨਿਸ਼ਾਨ ਮਿਲੇ। ਕਤਲ ਦੇ ਬੁਆਏਫ੍ਰੈਂਡ ਆਪਣੇ ਦੋਸਤ ਦੇ ਨਾਲ ਚੰਡੀਗੜ੍ਹ ਆ ਗਿਆ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਅਨੁਸਾਰ ਫਰੀਦਕੋਟ ਦੇ ਵਿੱਚ ਇੱਕ ਪਿੰਡ ਪੈਂਦਾ ਸੁੱਖਣ ਵਾਲਾ, ਜਿੱਥੇ ਇਹ ਕਤਲ ਹੋਇਆ। ਇਸ ਕਤਲ ਦੇ ਵਿੱਚ ਸ਼ਾਮਲ ਬੁਆਏਫ੍ਰੈਂਡ ਹਰਕਵਲ ਆਪਣੀ ਡੱਬ ਵਾਲੀ ਦੀ ਰਹਿਣ ਵਾਲੀ ਦੋਸਤ ਵਿਸ਼ਵਦੀਪ ਦੇ ਨਾਲ ਸਿੱਧਾ ਚੰਡੀਗੜ੍ਹ ਭੱਜ ਗਿਆ। ਇੱਥੋਂ ਉਸ ਦੀ ਯੋਜਨਾ ਮੁੰਬਈ ਜਾਣ ਦੀ ਸੀ। ਜਿਵੇਂ ਹੀ ਉਸ ਨੂੰ ਜਿਹੜਾ ਕਿ ਉਸਦੇ ਘਰ ਪਤਾ ਚੱਲਿਆ ਤਾਂ ਪੁਲਿਸ ਘਰ ਪਹੁੰਚ ਗਈ ਅਤੇ ਉਸਦੇ ਪਿਤਾ ਨੂੰ ਸਾਥ ਲੈ ਕੇ ਤਦ ਜਾ ਕੇ ਉਸ ਨੂੰ ਅਦਾਲਤ ਦੇ ਵਿੱਚ ਸਰੈਂਡਰ ਕੀਤਾ। ਤਾਂ ਤੁਹਾਨੂੰ ਦੱਸ ਦਈਏ ਕਿ ਬੁਆਏਫ੍ਰੈਂਡ ਦੇ ਦੋਸਤ ਵਿਸ਼ਵਦੀਪ ਨੇ ਪੁਲਿਸ ਨੂੰ ਕਿਹਾ ਕਿ ਉਸ ਨੂੰ ਕਤਲ ਬਾਰੇ ਕੁਝ ਵੀ ਨਹੀਂ ਪਤਾ ਸੀ। ਰੁਪਿੰਦਰ ਦੇ ਘਰ ਤੋਂ ਨਿਕਲਣ ਤੋਂ ਬਾਅਦ ਉਸਨੇ ਗੁਰਵਿੰਦਰ ਦੀ ਸ਼ਰਟ ਹੈ ਜਿਹੜੀ ਲੈ ਕੇ ਗੱਡੀ ਦੇ ਵਿੱਚ ਨਾਲ ਗਿਆ, ਜਿਸ ਨੂੰ ਰਸਤੇ ਦੇ ਵਿੱਚ ਸੁੱਟ ਦਿੱਤਾ। ਪੁੱਛੇ ਜਾਣ ਤੇ ਉਸਨੇ ਸਿਰਫ ਇਹ ਕਿਹਾ ਕਿ ਕੁੱਟਮਾਰ ਹੋਈ ਹੈ। ਇਸ ਤੋਂ ਬਾਅਦ ਚੰਡੀਗੜ੍ਹ ਆ ਕੇ ਬੁਆਏਫ੍ਰੈਂਡ ਰਾਤ ਨੂੰ ਸ਼ਰਾਬ ਪੀਂਦਾ ਰਿਹਾ ਤੇ ਫਿਰ ਸਵੇਰੇ ਦੁਬਾਰਾ ਉਸਦੇ ਵੱਲੋਂ ਸ਼ਰਾਬ ਪੀਤੀ ਗਈ। ਪੁਲਿਸ ਦੁਆਰਾ ਇਹ ਸਾਰਾ ਮਾਮਲਾ ਜਿਹੜਾ ਹੁਣ ਸਾਫ਼ ਕੀਤਾ ਗਿਆ। ਥਾਣਾ ਸਦਰ ਫਰੀਦਕੋਟ ਇੰਚਾਰਜ ਰਜੇਸ਼ ਕੁਮਾਰ ਦੇ ਵੱਲੋਂ ਦੱਸਿਆ ਗਿਆ ਕਿ ਪਤਨੀ ਨੇ ਲੁੱਟ ਦਾ ਸ਼ੋਰ ਮਚਾਉਂਦੇ ਹੋਏ ਪਤੀ ਦੀ ਹੱਤਿਆ ਕਰਨ ਦੀ ਗੱਲ ਹੈ ਜਿਹੜੀ ਕੀਤੀ ਸੀ, ਜਿਸ ਲਈ ਘਰ ਦਾ ਸਮਾਨ ਵੀ ਖਰਾਬ ਕਰ ਦਿੱਤਾ ਸੀ। ਹਾਲਾਂਕਿ ਜਦੋਂ ਉਹ ਬੈੱਡਰੂਮ ਦੇ ਵਿੱਚ ਪਹੁੰਚੇ ਤਾਂ ਦੇਖਿਆ ਕੱਪੜੇ ਜ਼ਮੀਨ ਤੇ ਡਿੱਗੇ ਹੋਏ ਸਨ, ਪਰ ਉਹਨਾਂ ਦੀ ਜਿਹੜੀ ਤਹਿ ਹੈ ਉਹ ਖਰਾਬ ਨਹੀਂ ਸੀ ਹੋਈ। ਅਲਮਾਰੀ ਦੇ ਸਿਰਫ ਦਰਾਜ ਨੇ ਜਿਹੜੇ ਉਹ ਖੁੱਲੇ ਹੋਏ ਸੀ। ਇਸ ਨਾਲ ਉਹਨਾਂ ਨੂੰ ਸ਼ੱਕ ਹੋਇਆ ਕਿ ਇੱਥੇ ਹੀ ਜਾਂਚ ਦੀ ਸਾਰੀ ਸੂਈ ਪਤਨੀ ਰੁਪਿੰਦਰ ਕੌਰ ਵੱਲ ਮੁੜ ਗਈ। ਤਾਂ ਪਹਿਲਾਂ ਪਤਨੀ ਨੇ ਕਤਲ ਨਾ ਕਰਨ ਬਾਰੇ ਪਿਤਾ ਦੀ ਝੂਠੀ ਕਸਮ ਖਾਧੀ ਤੇ ਉਸ ਤੋਂ ਬਾਅਦ ਰਜੇਸ਼ ਕੁਮਾਰ ਨੇ ਕਿਹਾ ਕਿ ਪੂਰੇ ਮਾਮਲੇ ਦੀ ਵਿਗਿਆਨਿਕ ਢੰਗ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਨੇ ਪਤਨੀ ਰੁਪਿੰਦਰ ਦਾ ਮੋਬਾਈਲ ਜਾਂਚ ਦੇ ਲਈ ਫੋਰੈਂਸਿਕ ਲੈਬ ਦੇ ਵਿੱਚ ਭੇਜਿਆ। ਇਸ ਜਾਂਚ ਤੋਂ ਪਤਾ ਲੱਗਿਆ ਕਿ ਪਤਨੀ ਕ੍ਰਾਈਮ ਸੀਰੀਜ਼ ਦੇਖਦੀ ਸੀ। ਪੁਲਿਸ ਨੂੰ ਸ਼ੱਕ ਹੈ ਕਿ ਉਹ ਕਤਲ ਦੇ ਤਰੀਕੇ ਦੇਖ ਰਹੀ ਸੀ, ਜਿਸ ਤੋਂ ਪਹਿਲਾਂ ਉਸ ਦੇ ਸਹੁਰੇ ਨੇ ਵੀ ਦਾਅਵਾ ਕੀਤਾ ਕਿ ਇਹਨਾਂ ਨੂੰ ਜਾਣਬੁੱਝ ਕੇ ਕੈਨੇਡਾ ਦੇ ਵਿੱਚ ਜਿਹੜਾ ਕਿ ਧੀ ਦੇ ਕੋਲ ਭੇਜਿਆ ਗਿਆ ਅਤੇ ਪਿੱਛੇ ਤੋਂ ਕਤਲ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਪਤਨੀ ਨੇ ਬੁਆਏਫ੍ਰੈਂਡ ਦੇ ਨਾਲ ਮਿਲ ਕੇ ਹੱਤਿਆ ਦੀ ਪਹਿਲਾਂ ਹੀ ਯੋਜਨਾ ਬਣਾਈ ਹੋਈ ਸੀ। ਇਹ ਵੀ ਪਤਾ ਲੱਗਿਆ ਕਿ ਇੰਸਟਾਗ੍ਰਾਮ ਰੀਲਜ਼ ਦੀ ਸ਼ੌਕੀਨ ਰੁਪਿੰਦਰ ਦੇ ਸਰੀਰ ਉੱਤੇ ਕਈ ਥਾਵਾਂ ਦੇ ਉੱਤੇ ਟੈਟੂ ਬਣਾਏ ਹੋਏ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੁਆਰਾ ਵੱਡੇ ਖੁਲਾਸੇ ਨੇ ਇਸ ਮਾਮਲੇ ਨੂੰ ਲੈ ਕੇ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਰੁਪਿੰਦਰ ਕੌਰ ਹੈ ਉਹ ਸੀਰੀਜ਼ ਦੇਖਦੀ ਹੁੰਦੀ ਸੀ, ਜਿਸ ਦੇ ਵਿੱਚੋਂ ਉਸ ਦੇ ਵੱਲੋਂ ਜਿਹੜਾ ਕਿ ਕਤਲ ਕਰਨ ਦੇ ਢੰਗ ਨੇ, ਜਿਹੜੇ ਤਰੀਕੇ ਨੇ ਉਹ ਸਿੱਖੇ ਗਏ ਨੇ। ਪੁਲਿਸ ਦੁਆਰਾ ਵੱਡੇ ਖੁਲਾਸੇ ਕੀਤੇ ਨੇ, ਕਿਉਂਕਿ ਰੁਪਿੰਦਰ ਕੌਰ ਦਾ ਮੋਬਾਈਲ ਆ ਜਿਹੜਾ ਫੋਰੈਂਸਿਕ ਲੈਬ ਦੇ ਵਿੱਚ ਜਾਂਚ ਦੇ ਲਈ ਭੇਜਿਆ ਗਿਆ, ਤਾਂ ਉੱਥੋਂ ਇਹ ਸਾਰਾ ਮਾਮਲਾ ਨਿਕਲ ਕੇ ਸਾਹਮਣੇ ਆਇਆ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਨੇ ਹੁਣ ਨਵਾਂ ਮੋੜ ਲੈ ਲਿਆ। ਰੁਪਿੰਦਰ ਕੌਰ ਚੰਗੀ ਤਰ੍ਹਾਂ ਜਿਹੜਾ ਇਸ ਪੂਰੇ ਮਾਮਲੇ ਦੇ ਵਿੱਚ ਪਹਿਲਾਂ ਸਫਾਈਆਂ ਦਿੰਦੀ ਸੀ ਕਿ ਉਸ ਨੂੰ ਕਤਲ ਦਾ ਨਹੀਂ ਪਤਾ, ਉਸ ਨੇ ਕਤਲ ਨਹੀਂ ਕੀਤਾ, ਘਰ ਦੇ ਵਿੱਚ ਚੋਰ ਆਏ ਸੀ ਜਿਸ ਕਾਰਨ ਇਹ ਘਟਨਾ ਵਾਪਰੀ। ਪਰ ਉਸ ਤੋਂ ਬਾਅਦ ਮਾਮਲਾ ਸਾਫ਼ ਹੁੰਦਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਉਸ ਨੇ ਆਪਣੇ ਬੁਆਏਫ੍ਰੈਂਡ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਹੈ ਜਿਹੜਾ ਮੌਤ ਦੇ ਘਾਟ ਉਤਾਰਿਆ। ਤਾਂ ਹੁਣ ਹੋਰ ਖੁਲਾਸੇ ਜਿਹੜੇ ਇਸ ਮਾਮਲੇ ਦੇ ਵਿੱਚ ਹੋ ਸਕਦੇ ਨੇ।